ਆ ਜਾ ਉਰੇ,
ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਰੇ ਆ ਜਾ। ਆਹ ਇੱਧਰ ਫਿਰ ਅੜੀ ਦੀ ਇਹ ਰੁੱਸ ਗਈ ਤੀ, ਇਹ ਸਾਲੀ ਰੁੱਸ ਜਾਂਦੀ ਆ।
ਹਾਂਜੀ ਬਾਈ, ਸਾਡਾ Maan Goat Farm ਤੇ ਬਾਈ ਸਾਰੇ ਦੇਖਣ ਵਾਲੇ YouTube channel ਤੇ ਸਾਰੇ ਹੀ ਕਿੰਨੇ ਵੀ ਭੈਣ ਭਰਾ ਆਪਾਂ ਨੂੰ ਦੂਰੋਂ ਨੇੜੋਂ ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲੇ ਦੇਖਦੇ ਨੇ, ਸਾਰੇ ਬਾਈਆਂ ਦਾ ਬਾਈ ਜੀ ਆਪਣੇ ਚੈਨਲ ਤੇ Maan Goat Farm ਤੇ ਸਵਾਗਤ ਆ।
ਉਰੇ ਆ ਜਾ, ਉਰੇ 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 ਉਰੇ, ਉਹ ਉਰੇ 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 ਆ ਜਾ, ਆ ਜਾ, ਆ ਜਾ, ਇੱਥੇ ਆ ਜਾ।
ਆਪਾਂ ਬਾਈ ਜੀ ਅੱਜ ਪਿੰਡ ਦੇ ਵਿੱਚ ਖੜਿਆ ਚਣਕੋਈਆਂ, ਠੀਕ ਹੈ ਜੀ, ਜ਼ਿਲ੍ਹਾ ਲੁਧਿਆਣਾ ਤੇ ਪੈਲ, ਤਹਿਸੀਲ ਪੈਲ ਬਾਈ ਜੀ।
ਤਹਿਸੀਲ ਪੈਲ, ਡਾਕਖਾਨਾ ਕੱਦੋਂ, ਜ਼ਿਲ੍ਹਾ ਲੁਧਿਆਣਾ।
ਆਪਾਂ ਬਾਈ ਜੀ ਆਪਾਂ ਉਰੇ ਬਾਬਾ ਜੀ ਤੇ ਬਹੁਤ ਤਕੜਾ ਮੇਲਾ ਭਰਦਾਗਾ, ਲਾਲਾ ਵਾਲੇ ਪੀਰ ਦੀ ਦਰਗਾਹ ਬਣੀ ਹੋਈ ਆ ਬਾਈ ਜੀ, ਇੱਧਰ ਦਿਖਾ ਦਿਓ।
ਕੱਦੋਂ ਹੀ ਆ, ਪਹਿਲਾਂ ਦਾ ਹੀ ਆ। ਤਹਿਸੀਲ ਆ ਪੈਲ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਪੈਲ, ਡਾਕਖਾਨਾ ਕੱਦੋਂ।
ਤੇ ਇੱਥੇ ਕਹਿੰਦਾ ਬਾਈ ਜੀ ਕਹਿੰਦਾ ਅੱਜ ਦੀ ਭਰਾ ਬੱਕਰੀਆਂ ਲੈ ਕੇ ਆਏ ਹੋਏ ਨੇ ਆਪਣਾ ਬੱਕਰੀਆਂ ਦਾ ਦਰਸ਼ਨ ਮੇਲਾ ਕਰਾਉਣ ਵਾਸਤੇ। ਦੂਰੋਂ ਦੂਰੋਂ ਆਜੜੀ ਭਰਾ ਪਹੁੰਚੇ ਨੇ ਬਾਈ ਜੀ, ਕਰਾਉਂਦੇ ਆ ਗੱਲਬਾਤ ਕਿੱਦਾਂ ਪਹੁੰਚੇ ਨੇ, ਕੀ ਗੱਲਬਾਤ ਹੁੰਦੀ ਆ, ਕਿੱਦਾਂ ਉਰੇ ਬੱਕਰੀਆਂ ਨੂੰ ਮੱਥਾ ਟਿਕਾਉਣ ਵਾਸਤੇ ਲਿਆਉਂਦੇ ਨੇ। ਸਾਡੇ ਨਾਲ ਚੈਨਲ ਤੇ ਤੁਸੀਂ ਬਣੇ ਰਹੋ, ਕਰਾਉਂਦੇ ਆ ਬਾਈਆਂ ਜੀ ਨਾਲ ਗੱਲਬਾਤ। ਆ ਜਾਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਨੇ?
ਠੀਕ ਆ ਜੀ।
ਹਾਂਜੀ ਬਾਈ, ਆਪਾਂ ਕਿੱਥੇ ਖੜੇ ਆ ਪਹਿਲਾਂ ਬਾਈਆਂ ਨੂੰ ਆਪਣੇ ਦੇਖਣ ਵਾਲਿਆਂ ਨੂੰ ਦੱਸ ਦਿਓ।
ਅਸੀਂ ਖੜੇ ਆ ਜੀ ਸੇ ਚੱਲਣ ਚਣਕੋਈਆਂ ਖੁਰਦ।
ਠੀਕ ਹੈ ਜੀ, ਚਣਕੋਈਆਂ ਖੁਰਦ, ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਜੀ, ਉਰੇ ਬੱਕਰੀਆਂ ਲਿਆਂਦੀਆਂ ਨੇ, ਕਿਸ ਕਾਰਨ ਲਿਆਂਦੀਆਂ ਨੇ, ਕਿਵੇਂ ਆਪਾਂ ਨੇ ਉਰੇ ਬੱਕਰੀਆਂ ਦਾ ਉਹ ਬਣਿਆ? ਮਗਰ ਆ ਜਾਓ ਜੀ, ਤੁਸੀਂ ਇੱਧਰ ਆ ਜਾਓ।
ਚੌਂਕੀ ਭਰਾਉਣ ਆਉਂਦੇ ਆ ਜੀ ਹਰ ਸਾਲ।
ਅੱਛਾ ਜੀ, ਠੀਕ ਹੈ ਜੀ।
ਹਾਂ ਜੀ, 2 ਤਰੀਕ ਨੂੰ ਹਰ ਸਾਲ ਇਹ ਜੇਠ ਦੇ ਮਹੀਨੇ ਭਰਦੀ ਆ।
ਜੇਠ ਦੀ 2 ਤਰੀਕ ਨੂੰ ਉਰੇ ਪੀਰ ਖਾਨੇ ਆਪਣੇ ਬਾਬੇ ਲਾਲ ਵਾਲੇ ਪੀਰ ਤੇ ਦਰਗਾਹ ਤੇ ਤੁਸੀਂ ਸੇਖ ਚੱਲਣ।
ਹਾਂਜੀ ਹਾਂ, ਹਾਂਜੀ, ਇਹ ਸੇ ਚੱਲਣ ਬਾਬਾ ਪੀਰ। ਹਾਂਜੀ,
ਠੀਕ ਹੈ ਜੀ, ਠੀਕ ਹੈ। ਕਿੰਨੇ ਟਾਈਮ ਤੋਂ ਆਉਂਦੇ ਆ ਬਾਈ ਜੀ ਆਪਾਂ ਉਹਨੇ ਬੱਕਰੀਆਂ ਦਾ ਮੱਥਾ ਟਿਕਾਉਣ?
ਇਹ ਤਾਂ ਜੀ ਪਹਿਲਾਂ ਤੋਂ ਬਡਾਰੂਆਂ ਤੋਂ ਹੀ ਚੱਲਿਆ ਆਉਂਦਾ।
ਠੀਕ ਹੈ ਜੀ। ਕੈ ਪੀੜ੍ਹੀਆਂ ਹੋ ਗਈਆਂ ਤੁਹਾਨੂੰ ਆਉਂਦਿਆਂ ਨੂੰ?
ਹਾਂਜੀ, ਇਹ ਜੀ ਤੀਜੀ ਪੀੜ੍ਹੀ ਹੋ ਗਈ।
ਤੀਜੀ ਪੀੜ੍ਹੀ ਹੋ ਗਈ ਜੀ।
ਹਾਂਜੀ
ਠੀਕ ਹੈ ਜੀ। ਤੇ ਬਾਈ ਉੱਧਰ ਝਾਕੀ ਚੰਗਾ ਕੈਮਰੇ ਕਨੀ ਜੋ ਵੀ। ਅੱਛਾ ਜੀ,
ਹਾਂਜੀ ਹਾਂ,
ਤੁਸੀਂ ਬਾਈ ਜੀ ਤੁਹਾਡੇ ਬਜ਼ੁਰਗ ਲਿਆਉਂਦੇ ਸੀ, ਹੁਣ ਤੁਸੀਂ ਲਿਆਉਂਦੇ ਹੋ।
ਹਾਂਜੀ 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 ਹਾਂ।
ਠੀਕ ਹੈ ਜੀ, ਵੀ ਤੀਜੀ ਪੀੜ੍ਹੀ ਹੋ ਗਈ ਤੁਹਾਨੂੰ। ਠੀਕ ਹੈ ਜੀ। ਹੁਣ ਐਂ ਦੱਸੋ ਵੀ ਬਾਈਆਂ ਨੂੰ ਵੀ ਉਰੇ ਕਹਿੰਦਾ ਜਦੋਂ ਆਪਾਂ ਮੱਥਾ ਟੇਕਾਉਣ ਲਿਆਉਂਦੇ ਆ ਬਾਬੇ ਦੇ, ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ?
ਸਾਨੂੰ ਹੀ ਜੱਦੀ ਸੁਰਤ ਸੰਭਲੀ ਸਾਡੀ, ਹੁਣ ਬਚਪਨ ਤੋਂ ਲੈ ਕੇ ਮਾਲ ਦੇ ਮਗਰ ਹੋਏ ਆ, ਜੱਦੇ ਹੀ ਆਉਂਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਵੀ ਉਰੇ ਜਦੋਂ ਕਹਿੰਦਾ ਤੁਸੀਂ ਬਾਬੇ ਦੇ ਮੱਥਾ ਟਿਕਾਉਣ ਲਿਆਉਂਦੇ ਹੋ ਵੀ ਤੰਦਰੁਸਤੀ ਰਹਿੰਦੀ ਆ ਮਾਲ ਦੇ ਵਿੱਚ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਉਰੇ ਬਾਈ ਜੀ ਕਿਸ ਤਰ੍ਹਾਂ ਦੀ ਸੁੱਖ ਲੱਗਦੀ ਹੈ ਤੁਹਾਡੀ ਬਾਬੇ ਦੇ ਉਰੇ ਪੀਰ ਦੇ ਬੱਕਰੀਆਂ ਦੇ?
ਹਰ ਤਰ੍ਹਾਂ ਦੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੁਸੀਂ ਕਿਵੇਂ ਹੁਣ ਬੱਕਰੀਆਂ ਲੈ ਕੇ ਆਉਂਦੇ ਹੋ? ਤੁਸੀਂ ਬਾਈ ਜੀ ਕਾਹਦੀ ਉਰੇ ਸੁੱਖ ਦਿੰਦੇ ਹੋ ਬਾਬੇ ਨੂੰ?
ਬਾਬੇ ਨੂੰ ਅਸੀਂ ਸੁੱਖ ਜੀ, ਬਸ ਇਹ ਤਾਂ ਦੁੱਧ ਪਾਣੀ ਜਿਵੇਂ ਬਾਕੀ ਜੋ।
ਦੱਸਿਆ ਵੀ ਦੁੱਧ ਚੋ ਕੇ ਬੱਕਰੀਆਂ ਦਾ ਬਾਬੇ ਦੇ ਉੱਥੇ ਦਰਗਾਹ 'ਚ ਪਾ ਕੇ ਆਉਂਦੇ ਹੋ।
ਹਾਂ ਜੀ ਹਾਂ, ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਤੇ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਜਿਵੇਂ ਸੱਜਰ ਸੂਪੀ ਤਾਂ ਵੀ ਦੁੱਧ ਇਹਦੇ ਆਉਣਾ, ਕੋਈ ਆਪਾਂ ਨੇ ਨਵਾਂ ਪਸ਼ੂ ਲੈ ਲਿਆ ਉਹ ਵੀ ਦੁੱਧ ਇੱਥੇ ਆਊਗਾ ਜੀ ਪਹਿਲਾਂ। ਹਾਂਜੀ,
ਆਪਾਂ ਕੈ ਕਿਲੋਮੀਟਰ ਤੋਂ ਆਏ ਬਾਈ ਜੀ ਉਰੇ?
ਇਹ ਆ ਪਿੰਡ ਨਾਲ ਦਾ ਹੀ ਹੈ ਸਾਡਾ ਤਾਂ, ਇਹੀ ਪਿੰਡ ਆ।
ਠੀਕ ਹੈ ਜੀ। ਅੱਛਾ, ਇਹੀ ਪਿੰਡ ਹੈਗਾ।
ਹਾਂਜੀ ਹਾਂਜੀ,
ਠੀਕ ਆ। ਉਹ ਕਿੱਥੋਂ ਕਿੱਥੋਂ ਹਾਲੀ ਪਾਲੀ ਉਰੇ ਆਪਣੇ ਆਜੜੀ ਭਰਾ ਕਿੱਥੋਂ ਤੱਕ ਆਉਂਦੇ ਨੇ?
ਇੱਥੋਂ ਇਹ ਚਣਕੋਈਆਂ ਤੋਂ ਆ, ਮਸੂਦੜੇ ਤੋਂ ਆਏ ਨੇ ਜੀ।
ਠੀਕ ਹੈ ਜੀ, ਕਾਲਾ ਬਾਈ।
ਹਾਂਜੀ, ਇਹ ਕੱਦੋਂ ਤੋਂ ਨੇ, ਆ ਸਾਡੇ ਭਾਈ ਨੇ, ਇਹ ਬਿਸ਼ਨਪੁਰੇ ਤੋਂ ਨੇ।
ਠੀਕ ਆ, ਠੀਕ ਆ। ਬਾਪੂ ਜੀ ਫਤਿਹ ਤੋਂ। ਠੀਕ ਆ ਜੀ। ਇਹ ਬਿਸ਼ਨਪੁਰੇ ਤੋਂ ਨੇ ਜੀ।
ਹਾਂਜੀ, ਭਰਾ ਸਾਡਾ ਆਦੇ ਯਾਰ ਕੇ ਸਾਹਮਣੇ ਪਾਲ ਦੇ ਕੋਲ ਹੀ।
ਇਹ ਬਿਸ਼ਨਪੁਰਾ ਕਿੱਥੇ ਕੁ ਰਹਿ ਗਿਆ ਆਪਣਾ? ਨਾਲ ਹੀ ਆ। ਠੀਕ ਆ ਜੀ। ਇਹ ਕਿਹੜਾ ਉਰੇ ਮਸਤੂਰ ਦੇ ਬਾਬੇ ਦੇ ਆਉਂਦੇ ਨੇ ਵੀ ਇਹ ਲਵੇ ਲਾਉਣੇ ਪਿੰਡਾਂ ਦੇ, ਉਰੇ ਆ ਕੇ ਚੌਕੀ ਭਰਾਉਂਦੇ ਨੇ ਬੱਕਰੀਆਂ ਦੇ।
ਹਾਂਜੀ ਹਾਂ,
ਠੀਕ ਆ ਜੀ।
ਬਾਈ ਜੀ, ਆਪਣੇ ਬੱਕਰਿਆਂ ਦੇ ਵਿੱਚ ਤੰਦਰੁਸਤੀ ਰਹਿੰਦੀ ਹੈ ਜਦੋਂ ਆਪਾਂ ਬਾਬੇ ਦੇ ਚੌਕੀ ਭਰਾ ਕੇ ਲੈ ਜਾਂਦੇ ਆ?
ਹਾਂਜੀ ਹਾਂ, ਹਾਂਜੀ।
ਠੀਕ ਆ। ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਠਮਾਰੀ ਤਾਂ ਨਹੀਂ ਆਪਣੇ ਪਾਲ ਪਸ਼ੂ ਨੂੰ?
ਨਾ ਜੀ ਨਾ ਜੀ ਨਾ ਜੀ ਨਾ ਜੀ।
ਠੀਕ ਆ ਜੀ।
ਬਾਕੀ ਇਹਨਾਂ ਦੀ ਨਿਗਾਹ ਸਿੱਧੀ ਆ ਯਾਰ, ਕਾਹਨੂੰ ਆਊਗੀ ਜੀ ਬਿਮਾਰੀ ਠਮਾਰੀ।
ਹਾਂਜੀ, ਨਾ ਠੀਕ ਆ ਜੀ।
ਹਾਂਜੀ ਹਾਂ,
ਕੀ ਗੱਲ ਹੁਣ ਆਪਣਾ ਕਾਰਨ ਇਹੀ ਹੁੰਦਾ ਕਿ ਨਾ ਪਹਿਲਾਂ ਵਡਾਰੂ ਹੁੰਦੇ ਸੀ ਆਪਣੇ, ਬਜ਼ੁਰਗ ਹੁੰਦੇ ਸੀ, ਪਹਿਲਾਂ ਉਹ ਮੱਥਾ ਟਿਕਾ ਕੇ ਲੈ ਕੇ ਜਾਂਦੇ ਸੀ, ਹਨਾ?
ਹਾਂਜੀ ਹਾਂਜੀ ਹਾਂ,
ਇਹ ਮਾਲ ਦੇ ਵਿੱਚ ਤੰਦਰੁਸਤੀ ਰਹਿੰਦੀ ਸੀਗੀ।
ਹਾਂਜੀ ਹਾਂ,
ਠੀਕ ਆ ਜੀ। ਵੀ ਸਾਨੂੰ ਉਰੋਂ ਵਾਧਾ ਹੀ ਹੋਇਆਗਾ।
ਹਾਂਜੀ, ਵਾਧਾ ਬਹੁਤ ਜ਼ਿਆਦਾ।
ਠੀਕ ਆ ਜੀ। ਬਾਈ ਜੀ, ਹੁਣ ਗੱਲ ਕਰਾਂਗੇ ਆਪਾਂ ਕਮਾਈ ਦੀ ਬੱਕਰੀਆਂ ਚੋਂ।
ਹਾਂਜੀ।
ਬਾਈ ਜੀ, ਬੱਕਰੀਆਂ ਤੋਂ ਕਮਾਈ ਕਿੱਦਾਂ ਲੈਂਦੇ ਹੋ?
ਕਮਾਈ ਤਾਂ ਜੀ ਜਿਵੇਂ ਬੱਚੇ ਵੇਚ ਲਈਦੇ ਨੇ ਜਾਂ ਫਿਰ ਪਸ਼ੂ ਜਿਵੇਂ ਚੰਗੇ ਦੂਏ ਤੀਏ ਸੂਏ ਹੋ ਗਏ, ਉਹਨਾਂ ਨੂੰ ਕੱਢ ਦੇਈਦਾ।
ਠੀਕ ਆ ਜੀ।
ਹਾਂਜੀ
ਵੀ ਬੱਚੇ ਵੇਚ ਕੇ ਜਾਂ ਬੱਕਰੀਆਂ ਵਡਾਰੂ ਹੋ ਜਾਂਦੇ ਜਦੋਂ, ਉਦੋਂ ਬੱਕਰੀਆਂ ਵੇਚ ਦਿੰਦੇ ਹੋ।
ਹਾਂ ਜੀ ਹਾਂ, ਅੱਗੋਂ ਪੱਕ ਵੀ ਦੇ ਦੇਈਦੇ ਨੇ, ਫਿਰ ਬੱਚੇ ਪਾਲ ਲਈਦੇ ਨੇ ਪੱਠਾ।
ਠੀਕ ਆ ਜੀ। ਠੀਕ ਆ ਬਾਈ ਜੀ, ਸਾਲ ਦੀ ਕਮਾਈ ਕਰੀਏ ਵੀ ਸਾਲ ਦੀ ਕਮਾਈ ਤੁਸੀਂ ਕਿੰਨੀ ਕੁ ਲੈ ਲੈਂਦੇ ਹੋ?
ਬਸ ਸਾਲ ਦੀ ਕਮਾਈ ਤਾਂ ਜੀ ਬਸ ਇਹਦਾ ਜਿਹਾ ਚੱਲੀ ਜਾਂਦਾ ਜਿਵੇਂ ਘਰ ਦਾ।
ਠੀਕ ਆ, ਵੀ ਗੁਜ਼ਾਰਾ ਹੋਈ ਜਾਂਦਾ ਕਹਿੰਦਾ ਭਾਵ।
ਹਾਂਜੀ ਹਾਂਜੀ ਹਾਂ, ਬਸ ਹਾਂ।
ਠੀਕ ਆ। ਹੁਣ ਕਿਹੜੇ ਨਵੇਂ ਭਰਾ ਵਿੱਚ ਬੰਦੇ ਕਹਿੰਦੇ ਨੇ ਬੱਕਰੀਆਂ ਚੋਂ ਕਮਾਈ ਨਹੀਂ ਹੁੰਦੀ, ਕਿ ਕਮਾਈ ਕਿੱਦਾਂ ਲੈਤੀ ਜਾਵੇ? ਤੁਸੀਂ ਦੱਸੋ ਬਾਈਆਂ ਨੂੰ ਵੀ ਬਾਈ ਕੰਮਕਾਰ ਕਮਾਈ ਕਿੱਦਾਂ ਲੈਤੀ ਜਾਵੇ।
ਕਮਾਈ ਤਾਂ ਜੀ ਵੀਰ ਜੀ ਆਇਆ ਗੱਲ, ਜੇ ਹੁਣ ਇਹਨਾਂ ਨੂੰ ਘਰ ਖੜਾ ਕੇ ਆਪਾਂ ਹਰ ਟਾਈਮ ਪਾਈਏ, ਫੇਰ ਕਮਾਈ ਇਹਦੇ ਚ ਕੀ ਆ ਗੱਲ ਦਾ, ਫੇਰ ਘਰੋਂ ਹੀ ਖਾਣਾ ਜਦੋਂ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਉਹ ਤਾਂ ਹੁਣ ਚਲੋ ਅਸੀਂ ਪੜ੍ਹੇ ਨਹੀਂ ਗਏ, ਜਿਵੇਂ ਹੁਣ ਬੁੜੇ ਇਹ ਕੰਮ ਕਰਦੇ ਸੀਗੇ, ਉਹੀ ਕੰਮ ਦੇ ਵਿੱਚ ਲਾਈਨ 'ਚ ਅਸੀਂ ਆ।
ਠੀਕ ਆ, ਵੀ ਤੁਸੀਂ ਸੋਟੀ ਚੱਕ ਕੇ ਨਾਲ ਬੱਕਰੀਆਂ ਚਾਰੀਆਂ ਨੇ।
ਹਾਂਜੀ ਹਾਂਜੀ ਹਾਂ।
ਠੀਕ ਆ। ਬੱਕਰੀਆਂ ਬਾਈ ਇਹ ਘਰੇ ਖੜਾ ਕੇ ਕਮਾਈ ਦਿੰਦੀਆਂ ਨਹੀਂ ਫਿਰ?
ਨਹੀਂ ਜੀ, ਫੇਰ ਘਰੋਂ ਖਾ ਕੇ ਕਿੱਥੋਂ ਦੇ ਦੇਣਗੇ।
ਠੀਕ ਆ। ਵਿੱਚ ਕਹਿ ਦਿੰਦੇ ਨੇ ਬੰਦੇ ਵੀ ਘਰੇ ਖੜਾ ਕੇ ਵੀ ਕਮਾਈ ਕਰ ਦਿੰਦੇ ਨੇ ਬੰਦੇ, ਉਹ ਕਿੱਦਾਂ ਦੇ?
ਉਹ ਜੀ ਗੁੰਜਾਇਸ਼ ਦੇ ਸਿਰ ਤੇ ਆ, ਜਿਹਦੀ ਗੁੰਜਾਇਸ਼ ਹੁਣ ਘਰੋਂ ਅੱਗੋਂ ਗੁੰਜਾਇਸ਼ ਆ, ਉਹ ਫੇਰ ਆਪੇ ਆ।
ਠੀਕ ਆ ਜੀ।
ਹੁਣ ਜਿਹੜਾ ਗਰੀਬ ਬੰਦਾ ਉਹ ਘਰੋਂ ਕਿੱਥੋਂ ਪਾਲੂਗਾ ਜੀ।
ਹਾਂ ਜੀ। ਠੀਕ ਆ। ਬਾਈ, ਬੱਕਰੀਆਂ ਦੇ ਵਿੱਚੋਂ ਕੀ ਖੱਟਿਆ ਹੈਗਾ?
ਬਸ ਨਿਆਣੇ ਪਲਦੇ ਨਹੀਂ ਜੀ, ਹੋਰ ਕੀ ਖੱਟਣ ਇਹਦੇ ਚ ਗੱਲ ਦਾ।
ਠੀਕ ਆ। ਘਰ ਬਾਰ ਬਣਿਆ ਕੋਈ, ਵਿਆਹ ਸ਼ਾਦੀ ਹੋਈ ਕਰੀ ਹੋਵੇ?
ਹਾਂ ਜੀ ਹਾਂ। ਨਾ ਵਿਆਹ ਸ਼ਾਦੀ ਹਲੇ ਕੋਈ ਨਹੀਂ ਜੀ ਕਰੀ।
ਠੀਕ ਆ। ਠੀਕ ਆ। ਵੀ ਘਰ ਬਾਰ ਪਾਇਆ ਬੱਕਰੀਆਂ ਸਿਰ ਤੋਂ?
ਹਾਂਜੀ ਹਾਂ, ਪਾਇਆ ਹੋਇਆ।
ਠੀਕ ਆ। ਬਾਈਆਂ ਨੂੰ ਇਹੀ ਗੱਲ ਦੱਸੋ ਵੀ ਬੱਕਰੀਆਂ ਵਿੱਚ ਲੋਕ ਕਹਿੰਦੇ ਨੇ ਵੀ ਬੱਕਰੀਆਂ ਦੇ ਵਿੱਚ ਕਮਾਈ ਨਹੀਂ ਹੈਗੀ, ਵਿੱਚ ਕਮਾਈ ਨਹੀਂ ਹੈਗੀ, ਵੀ ਐਂ ਦੱਸੋ ਵੀ ਬਾਈਆਂ ਦੇ ਵੀ ਗੁਜ਼ਾਰਾ ਹੁੰਦਾ ਕਿ ਨਾ ਹੁੰਦਾ?
ਗੁਜ਼ਾਰਾ ਤਾਂ ਜੀ।
ਠੀਕ ਆ ਜੀ।
ਹਾਂਜੀ
ਵੀ ਕਹਿੰਦਾ ਵੀ ਬੇਰੁਜ਼ਗਾਰੀ ਨਹੀਂ ਹੈਗੀ, ਵੀ ਆਪਦਾ ਗੁਜ਼ਾਰਾ ਅਸੀਂ ਆਪ ਕਰਦੇ ਆਂਗੇ।
ਹਾਂਜੀ ਹਾਂ, ਬਿਲਕੁਲ।
ਠੀਕ ਆ। ਚੰਗੀ ਗੱਲ ਆ ਬਾਈ ਜੀ। ਹੋਰ ਬਾਈਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਦੱਸੋ?
ਬਸ ਜੀ ਧੰਨਵਾਦ ਤੁਹਾਡਾ ਜਿਹੜਾ।
ਹਾਂ ਜੀ। ਵੀ Maan Goat Farm ਜੀ।
ਆਪਣਾ ਚੈਨਲ ਕਿਹੜਾ ਜੀ? ਅੱਛਾ, Maan Goat Farm ਵਾਲਿਆਂ ਦੇ।
ਹਾਂ ਜੀ।
ਧੰਨਵਾਦ ਆ ਜੀ ਤੁਹਾਡਾ।
ਹਾਂ ਜੀ।
ਹਾਂ,
ਇਹ ਫਿਰ ਬੱਕਰੀ ਕੈ ਸੂਏ ਲੈਂਦੇ ਹੋ ਬਾਈ ਜੀ ਤੁਸੀਂ, ਕਿੰਨੇ ਸੂਏ ਬੱਕਰੀ ਵੇਚ ਦਿੰਦੇ ਹੋ?
ਅਸੀਂ 3 ਕੁ ਸੂਏ ਲੈ ਕੇ ਜੀ ਦੇ ਦਿੰਦੇ ਆ।
ਠੀਕ ਆ ਜੀ।
ਹਾਂਜੀ।
ਤੇ ਕਿੰਨਾ ਦੁੱਧ ਦੇ ਦਿੰਦੇ ਆ ਬਾਈ ਜੀ ਆਪਣੀ ਬੱਕਰੀ ਜੇ ਗੱਲ ਕਰੀਏ ਦਿਨ ਦਾ?
ਬੱਕਰੀ ਦੇ ਦਿੰਦੇ ਆ ਜੀ 4 ਕਿੱਲੋ।
ਅੱਛਾ ਜੀ।
ਹਾਂਜੀ ਹਾਂਜੀ
ਦੋਨੇ ਟਾਈਮਾਂ ਦਾ? ਇੱਕ ਦੋ ਟਾਈਮ, ਇੱਕ ਟਾਈਮ, ਦੋ ਟਾਈਮ, ਇੱਕ ਟਾਈਮ।
ਹਾਂਜੀ ਹਾਂਜੀ ਹਾਂ।
ਠੀਕ ਆ ਜੀ। ਠੀਕ ਆ ਬਾਈ ਜੀ। ਵੱਧ ਤੋਂ ਵੱਧ ਆਪਣੀ ਬੱਕਰੀਆਂ ਨੇ ਕਿੱਥੇ ਤੱਕ ਦੁੱਧ ਦਿੱਤਾ ਹੋਇਆਗਾ?
ਬਸ 5 ਦੇ ਦੂਗੀ ਜੀ।
ਠੀਕ ਆ ਜੀ।
ਹਾਂਜੀ ਹਾਂਜੀ ਹਾਂ।
ਵਧੀਆ ਖੁਰਾਕ ਪਈ ਹੈ ਤਾਂ ਪੰਜ ਤੇ। ਠੀਕ ਆ ਜੀ। ਇਹ
ਐਵੇਂ ਝੂਠ ਦਾ ਕੀ ਫਾਇਦਾ ਹੁੰਦਾ ਜੀ, ਕਹਦੇ ਵੀ 6 ਦਿੰਦੀ ਆ, 7 ਦਿੰਦੀ ਆ, ਉਹਦਾ ਕੀ ਫਾਇਦਾ ਹੁੰਦਾ ਗੱਲ ਦਾ।
ਨਹੀਂ, ਉਹ ਗੱਲਾਂ ਦਾ ਸਵਾਦ ਨਹੀਂ ਆਉਂਦਾ। ਹਾਂਜੀ। ਚਲੋ ਵਿੱਚ ਬੱਕਰੀਆਂ ਦਿੰਦੀਆਂ ਵੀ ਨਾ ਪਈ ਨਹੀਂ ਕਹਿੰਦੇ ਆਪਣੇ ਕਿੰਨੇ ਬੱਕਰੀਆਂ ਦਿੰਦੇ ਪਏ।
ਉਹ ਹਾਂਜੀ, ਕਈ ਵਾਰੀ ਸਾਂਭ ਦੇ ਸਿਰ ਤੇ ਆ ਹੁਣ ਗੱਲ ਦਾ ਤੁਹਾਨੂੰ ਪਤਾ ਹੀ ਆ, ਜਿਹੋ ਜੀ ਸਾਂਭ ਕਰਾਂਗੇ ਆਪਾਂ ਉਹੋ ਜਿਹਾ ਹੋ ਜਾਂਦਾ।
ਹਾਂ, ਨਾ ਠੀਕ ਆ ਜੀ। ਠੀਕ ਆ ਜੀ। ਬਾਈ, ਮੇਲੇ ਦਾ ਚਾਅ ਕਿੰਨਾ ਕੁ ਰਿਹਾ ਉਰੇ ਆਉਣ ਦਾ?
ਬਹੁਤ ਜ਼ਿਆਦਾ ਜੀ, ਜਿੰਨਾ ਵੀ ਕਹਦੇ।
ਠੀਕ ਆ ਜੀ। ਰਾਤ ਦਾ ਚਾਅ ਚੜ ਰਿਹਾ ਸੀਗਾ?
ਹਾਂਜੀ ਹਾਂ,
ਮਹੀਨਾ ਹੀ ਹੋ ਗਿਆ ਸਾਨੂੰ
ਹਾਂ, ਠੀਕ ਆ,
ਅੱਜ ਤਾਂ ਮਹੀਨਾ ਅੱਗੋਂ ਤਿਆਰੀਆਂ ਹੋਣ ਲੱਗ ਜਾਂਦੀਆਂ ਕੱਪੜੇ ਸਮਾਉਣ ਦੀਆਂ, ਬੱਚਿਆਂ ਨਵੇਂ
ਸਮਾਨ ਸਮਾਨ।
ਠੀਕ ਆ, ਠੀਕ ਆ,
ਇਹਦੇ ਵਿੱਚ ਕੋਈ ਹੋਰ ਚਾਹਵਾਨ ਹੋਵੇ, ਗਾਹਾਂ ਨੂੰ ਪਹੁੰਚ
ਹਰ ਸਾਲ ਇਹ ਨਵੇਂ ਕੱਪੜੇ ਪਾ ਕੇ ਆਉਣੇ ਨੇ ਜੀ।
ਠੀਕ ਆ, ਠੀਕ ਆ ਜੀ,
ਸਕਦਾ ਹੋਵੇ।
ਹਾਂ,
ਹਾਂ।
ਹਰ ਸਾਲ ਇਹ ਨਵੇਂ ਕੱਪੜੇ ਸਮਾਉਣੇ ਨੇ ਜੀ, ਮਹੀਨਾ ਅੱਗੋਂ ਤਿਆਰੀ ਅੱਗੋਂ ਹੁੰਦੀ ਆ।
ਵੱਧ ਤੋਂ ਵੱਧ ਬੱਕਰੀ
ਠੀਕ ਆ। ਵੀ ਵਧੀਆ ਠੱਲਾ, ਹਾਂ, ਪਟੇ ਪੁਟੇ ਪਾ ਕੇ ਚੰਗੇ ਬੱਕਰੀਆਂ ਦੇ।
ਹਾਂਜੀ, ਪਸ਼ੂਆਂ ਦੇ ਸ਼ਿੰਗਾਰ ਦੀ ਸਾਰੇ ਕਾਹੇ ਦੀ। ਹਾਂਜੀ ਹਾਂਜੀ, ਇਹ
ਹਾਂਜੀ,
ਹਾਂ, ਆਹ ਦੇਖੋ ਬਾਈ ਤੁਸੀਂ।
ਸ਼ਿੰਗਾਰ ਅੱਗੋਂ ਤਿਆਰ ਕਰ ਹੁੰਦਾ ਜੀ, ਆਪੇ ਕਰੀਦਾ ਤਿਆਰ ਇਹ।
ਠੀਕ ਆ ਜੀ, ਤੁਸੀਂ ਆਪ ਤਿਆਰ ਕਰਦੇ ਹੋ?
ਹਾਂਜੀ ਹਾਂ, ਆ ਸਾਰੇ ਹੀ ਆਪਦਾ ਆਪ ਬਣਾਇਆ ਹੋਇਆ,
ਠੀਕ ਆ। ਵਿਕਰਾ ਦਿਖਾ ਬਾਈਆਂ ਨੇ ਕਿਵੇਂ ਆ ਹੁਣ ਗਾਈਆਂ ਗਾਨੀਆਂ ਬਣਾਈਆਂ ਹੋਈਆਂ ਨੇ ਬਾਈਆਂ ਨੇ, ਕਹਿੰਦੇ ਆਪ ਤਿਆਰ ਕੀਤੇ ਹੋਈਆਂ ਨੇ।
ਆਪੇ ਕਰੀਆਂ ਹੋਈਆਂ ਨਹੀਂ ਸਾਰੀਆਂ। ਇਹਦੇ ਪਾਈ ਹੋਈ ਆ ਵੀ ਆਪੇ ਤਿਆਰ ਕਰੀ ਹੋਈ ਆ
ਠੀਕ, ਠੀਕ ਆ, ਠੀਕ ਆ। ਬਾਈ ਜੇ ਹੁਣ ਬੱਕਰੀਆਂ ਦੀ ਗੱਲ ਕਰੀਏ ਵੀ ਇਹ ਬੱਕਰੀਆਂ ਆਪਣੇ ਕਿਹੜੇ ਰਵਿਆਂ ਚੋਂ ਤਿਆਰ ਕਰੀਆਂ ਤੁਸੀਂ ਨੇ ਪਹਿਲਾਂ ਪਿੱਛੇੋਂ?
ਇਹ ਜੀ, ਉਹੀ ਅੰਮ੍ਰਿਤਸਰੀ।
ਅੰਮ੍ਰਿਤਸਰੀ। ਠੀਕ ਆ, ਵੀ ਪੁਰਾਣੀਆਂ ਬੱਕਰੀਆਂ ਸਾਹਮਣੇ ਹੋਈਆਂ ਨੇ।
ਹਾਂਜੀ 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 ਹਾਂਜੀ,
ਠੀਕ ਆ, ਠੀਕ ਆ ਜੀ।
ਗਾਂ ਤੋਂ ਗਾਂ ਡੱਬੀਆਂ ਚੱਲ ਪਈਆਂ ਹੁਣ।
ਇਹ ਜਹਾਂਗੀਰ ਵਾਲਿਆਂ ਦੇ ਬਲੱਡ ਲਾਈਨ ਆ ਜੀ।
ਪਹਿਲਾਂ ਪਹਿਲਾਂ ਕਾਲੇ ਕਿਹੜੀਆਂ ਬੱਕਰੀਆਂ ਤਿਆਰ ਕਰਦੇ ਸੀਗੇ ਆਪਾਂ?
ਜਿਵੇਂ ਕਿਹਾ ਡੱਬੀ ਆ ਗਈ, ਇਹ ਜਹਾਂਗੀਰ ਬਲੱਡ ਲਾਈਨ ਆ।
ਅੱਛਾ ਜੀ, ਕਿਵੇਂ ਆਹ ਬੱਕਰੀਆਂ ਆ ਗਈਆਂ?
ਹਾਂਜੀ ਹਾਂਜੀ ਹਾਂ, ਇਹ ਹਾਂਜੀ।
ਠੀਕ ਆ ਜੀ, ਬੱਕਰੀਆਂ ਬਹੁਤ ਚੰਗੀਆਂ ਬੱਕਰੀਆਂ ਨੇ ਜੀ। ਹਾਂ, ਪਿਓਰ ਅੰਮ੍ਰਿਤਸਰੀ ਕਿਹਨੂੰ ਕਹਿੰਦੇ ਨੇ। ਹੁਣ ਤਾਂ ਚਲੋ ਆਪਾਂ ਬਾਈ ਜੀ ਪੜ੍ਹ ਲਿਖ ਕੇ ਬੀਟਲ ਲੱਗ ਗਏ ਕਹਿਣਾ, ਪਰ ਆਪਾਂ ਕਹਿੰਦਾ ਬੱਕਰੀ ਪਹਿਲਾਂ ਆਪਣੀ ਅੰਮ੍ਰਿਤਸਰੀ ਬੱਕਰੀ ਇਹੀ ਹੁੰਦੀ ਸੀਗੀ।
ਹਾਂ, ਅੱਗੇ ਕੋਈ ਜਾਤਾਂ ਹੀ ਦੇਖ ਰਹੀ, ਹੁਣ ਰੇਕ ਹੀ ਬੜੇ ਬੀਟਲ ਕਹਿਣ ਲੱਗ ਗਿਆ ਜੀ, ਕੰਨ ਮੂੰਹ ਤੇ ਦੇਖ ਕੇ।
ਠੀਕ ਆ ਜੀ ਗੱਲ। ਹਾਂ, ਬੀਟਲ ਲੱਗ ਗਿਆ ਕਹਿਣਾ। ਠੀਕ ਆ ਜੀ। ਬਾਈ ਬਾਈ ਕਦੇ ਇਹਨਾਂ ਦੇ ਵਿੱਚੋਂ ਕੋਈ ਘਾਟੇ ਦੀ ਗੱਲ ਕਰੇ, ਕਦੇ ਘਾਟਾ ਤਾਂ ਨਹੀਂ ਪਿਆ ਬੱਕਰੀਆਂ 'ਚ?
ਹੁਣ ਬਸ ਕਿਹੜਾ ਰੰਗ ਚੱਲ ਪਿਆ, ਉਹਦੇ ਮਗਰ ਹੀ ਚੱਲ ਪੈਂਦਾ।
ਘਾਟਾ ਪੈ ਗਿਆ ਸੀਗਾ ਜੀ, ਅੱਗੇ ਬਾਰਿਸ਼ ਹੋ ਗਈ ਸੀਗੀ, ਬੱਕਰੀਆਂ ਮਰ ਗਈਆਂ ਸੀਗੀਆਂ 8-7।
ਅੱਛਾ ਜੀ, ਉਹ ਕੀ ਕਾਰਨ ਬਣ ਗਿਆ ਤੇ ਬਾਈ ਜੀ?
ਹਾਂਜੀ, ਇੱਕ ਤਾਂ ਪਤਾ ਨਹੀਂ ਜੀ, ਮਾਲਕ ਦੇ ਕੋਈ ਰੰਗ ਨੇ, ਇਹਨਾਂ ਦੀ ਮਾਂ ਮਰ ਗਈ ਸੀ ਇੱਕ ਤਾਂ।
ਠੀਕ ਆ ਜੀ। ਅੱਛਾ, ਕੋਈ ਫੇੜ ਫੂਡ ਪੈ ਗਈ ਤੀ, ਕੋਈ ਬਿਜਲੀ ਬੁਜਲੀ ਦੇ ਕੋਈ?
ਬਸ ਕੁਛ ਨਹੀਂ ਜੀ, ਮੈਂ ਭਖੀਆਂ ਹੋਈਆਂ ਸੀਗੀਆਂ, ਬਾਰਿਸ਼ ਉੱਤੇ ਪੈ ਗਈ ਤੇ ਬਾਰਿਸ਼ ਉੱਤੇ ਪੈਣ ਨਾਲ ਆ ਸੀਨੇ ਮੁਹਰਿਓਂ ਸੁੱਜਣ ਲੱਗ ਗਏ ਸੀਗੇ।
ਅੱਛਾ ਜੀ। ਹਾਂ, ਅੱਛਾ, ਠੀਕ ਆ।
ਡਾਕਟਰਾਂ ਦਾ ਕੋਈ ਸਮਝ ਨਹੀਂ ਆਈ।
ਟਾਕੂ ਹੋ ਗਿਆ, ਟਾਕੂ ਹੋ ਗਿਆ ਬੱਕਰੀਆਂ ਨੂੰ।
ਹਾਂਜੀ ਹਾਂਜੀ ਹਾਂ, 50-60 ਹਜ਼ਾਰ ਰੁਪਏ ਉੱਤੇ ਲਾਤਾ ਜਿਹਨੇ ਕਹਿਤਾ, ਜਾਣੀ ਕਿ ਦਵਾਈਆਂ ਬਸ ਲਈ ਜਾਣੀਆਂ।
ਠੀਕ, ਠੀਕ ਆ। ਬਾਈ ਜੇ ਹੁਣ ਗੱਲ ਕਰੀ ਜਾਵੇ ਵੈਕਸੀਨ ਦੀ, ਕਦੇ ਵੈਕਸੀਨ ਲਵਾਈਏ ਬੱਕਰੀਆਂ ਦੇ?
ਹਾਂਜੀ,
ਠੀਕ ਆ ਜੀ। ਕਿਹੜੀ ਕਿਹੜੀ ਲਵਾਉਣੇ ਬੱਕਰੀਆਂ ਦੇ ਵੈਕਸੀਨ ਆਪਾਂ?
ਉਹ ਤਾਂ ਜੀ ਹੁਣ ਆਪਾਂ ਪੜ੍ਹੇ ਤਾਂ ਹੋਏ ਨਹੀਂ ਕਿ ਉਹੀ ਆਪੇ ਲਾ ਕੇ ਜਾਂਦੇ ਨੇ ਸਰਕਾਰੀ ਵਾਲੇ।
ਆ ਮੂੰਹ ਖੁਰਪੀ ਹੋਈ ਹੋਵੇ।
ਹਾਂਜੀ ਹਾਂ, ਉਹ ਸਰਕਾਰੀ ਵਾਲੇ ਲਾ ਜਾਂਦੇ ਨੇ ਜੀ ਆਪੇ।
ਠੀਕ ਆ, ਠੀਕ ਆ ਜੀ।
ਹਾਂਜੀ
ਕੋਈ ਇਹਦੀ PPR ਦੀ ਗੱਲ ਕਰੀਏ?
ਹਾਂਜੀ, ਉਹ ਆਪੇ ਲਾ ਕੇ ਜਾਂਦੇ ਨੇ ਜੀ ਉਹ।
ਅੱਛਾ, ਕਦੇ ਪੁੱਛਿਆ ਨਹੀਂ ਵੈਸੇ।
ਨਾ ਜੀ ਹਾਂ,
ਠੀਕ ਆ। ਆ ਸਰਕਾਰ ਤੋਂ ਲਵਾਉਂਦੇ ਤੁਸੀਂ ਜਾਂ ਕਦੇ ਕੋਈ ਪ੍ਰਾਈਵੇਟ ਡਾਕਟਰ ਆਇਆ ਹੋਵੇ ਆਪਣੇ ਉਰੇ ਕਦੇ?
ਹਾਂਜੀ, ਸਰਕਾਰੀ ਲਾ ਕੇ ਜਾਂਦੇ। ਨਹੀਂ, ਪ੍ਰਾਈਵੇਟ ਨਹੀਂ ਕਦੇ ਲਵਾਈ ਹੈਗੀ।
ਠੀਕ ਆ ਜੀ। ਤੇ ਬਾਈ ਦੇਖੋ ਆਹ ਇੰਨੇ ਸ਼ਿੰਗਾਰ ਨਾਲ ਬਾਈ ਕਹਿੰਦਾ ਬੱਕਰੀਆਂ ਤਿਆਰ ਕਰਾ ਕੇ ਲਿਆਏ ਨੇ। ਦੇਖੋ ਪਟੀਆਂ ਪਾਈਆਂ ਹੋਈਆਂ ਨੇ, ਮੋਹਰੀਆਂ ਰੁਮਾਲ ਪਾਈ ਹੋਈ, ਦੇਖੋ ਕਿੰਨੇ ਸ਼ੌਂਕ ਦੇ ਨਾਲ ਤਿਆਰ ਕਰੀ ਹੋਈਆਂ ਨੇ ਬਾਈ ਦੇ ਬੱਕਰੀਆਂ। ਠੀਕ ਆ ਜੀ, ਬਹੁਤ ਸ਼ੌਂਕ ਦੇ ਨਾਲ ਬਾਈ ਜੀ ਕਹਿੰਦੇ ਮਹੀਨਾ ਹੋ ਗਿਆ ਬਾਈ ਜੀ ਚਾਅ ਚੜਿਆ ਉਹ ਮੇਲੇ ਨੂੰ, ਵੀ ਮੇਲੇ ਤੇ ਜਾਣਾ, ਮੇਲੇ ਤੇ ਜਾਣਾ।
ਮਹੀਨਾ ਪਹਿਲਾਂ ਹੀ ਰੱਤੀ ਨੇ ਆਂਦੀ ਆ ਗਾਨੀਆਂ ਬਣਾਈਏ ਘਰੇ ਵੀਰੇ, ਬਾਕੀ ਆ ਮੂਰੀਆਂ ਬਣਾਈਆਂ ਨੇ।
ਠੀਕ ਹੈ ਜੀ। ਤੇ ਕੋਈ ਨਾ ਕਰਾਵਾਂਗੇ ਬਾਈਆਂ ਨਾਲ ਵੀ ਗੱਲ, ਬਾਈ ਨਾਲੇ ਗੱਲਬਾਤ ਪੁੱਛਦੇ ਆ। ਅੱਛਾ ਬਾਈ, ਸਾਰੀਆਂ ਵੈਕਸੀਨਾਂ ਤੁਸੀਂ ਕਰਾਉਂਦੇ ਹੋ?
ਹਾਂਜੀ,
ਠੀਕ ਆ। ਪਰ ਬਾਈ ਵੈਕਸੀਨਾਂ ਦਾ ਨਾਂ ਤਾਂ ਯਾਦ ਰੱਖਿਆ ਕਰੋ ਮਾੜਾ ਜਿਹਾ, ਕੀ ਗੱਲ ਪਤਾ ਲੱਗ ਜਾਂਦਾ ਵੀ ਆਹ ਲਵਾਈ, ਆਹ ਲਵਾਈ ਆ।
ਉਹ ਐਂ ਜੀ ਬੱਚਿਆਂ ਨੂੰ ਪਤਾ, ਬੱਚੇ ਪੜ੍ਹੇ ਹੋਏ ਨੇ, ਆਪਾਂ ਪੜ੍ਹੇ ਨਹੀਂ ਹੋਏ ਹੈਗੇ।
ਠੀਕ ਆ ਜੀ, ਵੀ ਗਾਹਾਂ ਬੱਚੇ ਰੱਖਦੇ ਨੇ ਗੌਰ।
ਹਾਂਜੀ ਹਾਂਜੀ ਹਾਂ, ਉਹਦੀ ਨੌਲੇਜ ਬੱਚੇ ਰੱਖਦੇ ਨੇ।
ਠੀਕ ਆ। ਹੋਰ ਬਾਈ ਜੀ ਕਿਵੇਂ ਹੁਣ ਆਪਣੇ ਬੱਕਰੀਆਂ ਬੱਕਰੀਆਂ ਸੂਪ ਪੈਂਦੇ ਨੇ, ਕਾੜੇ ਦੇ ਵਿੱਚ ਕੀ ਕੀ ਦੇ ਦਿੰਦੇ ਹੋ ਬੱਕਰੀਆਂ ਨੂੰ?
ਕਾੜੇ ਦੇ ਵਿੱਚ ਤਾਂ ਜੀ ਜਿਵੇਂ ਸੌਂਫ ਹੋ ਗਈ, ਮੇਥੇ ਹੋ ਗਏ, ਜਮੈਣ ਹੋ ਗਈ ਜੀ।
ਠੀਕ ਆ ਜੀ, ਠੀਕ ਆ ਜੀ। ਕੋਈ ਨਾ, ਕੋਈ ਨਾ, ਕੋਈ ਨਾ।
ਹਾਂਜੀ ਹਾਂ, ਉਹੀ ਜਿਵੇਂ ਦੇਸੀ ਬੁੜਿਆਂ ਦੇ ਬਸ ਨੋਤੇ ਨੇ।
ਠੀਕ ਆ ਜੀ, ਵੀ ਉਹੀ ਨੁਕਤੇ ਤੁਸੀਂ ਦਿੰਦੇ ਹੋ।
ਹਾਂਜੀ ਹਾਂ, ਹਾਂਜੀ, ਉਹੀ ਵਰਤਦੇ ਆ।
ਠੀਕ ਆ। ਬੱਕਰੀਆਂ ਵਿੱਚ ਘਾਟਾ ਤਾਂ ਨਹੀਂ ਹੈਗਾ ਜੇ ਆਪਾਂ ਜ਼ਿਆਦਾ ਵੱਡੇ ਤੇ ਪੱਧਰ ਤੇ ਗੱਲ ਕਰੀਏ, ਕਿਹੜਾ ਹੁਣ ਬੰਦੇ ਅੱਜ ਨਵੇਂ ਗੱਲ ਕਰਦੇ ਨੇ।
ਨਹੀਂ, ਜੇ ਆਪਾਂ ਇਦਾਂ ਸੋਚੀਏ ਘਾਟਾ ਤਾਂ ਨਹੀਂ ਹੈਗਾ, ਜਾਣੀ ਕਿ ਜਿਵੇਂ ਹੁਣ ਤੁਸੀਂ ਕਹੀਏ ਜਿਵੇਂ ਆਹ ਗੱਲ ਦਾ, ਜਿਵੇਂ ਅੱਗੇ ਹੁਣ ਬਾਰਸ ਨਾਲ 8-10 ਪਸ਼ੂ ਹੋ ਗਏ, ਉਹ ਹੁਣ ਘਾਟਾ 2 ਸਾਲ ਨਹੀਂ ਰਲਦਾ।
ਠੀਕ ਆ ਜੀ, 2 ਸਾਲ ਨਹੀਂ ਰਲਦਾ ਜੀ।
ਹਾਂਜੀ,
ਕਾਹ ਬੱਕਰਿਆਂ ਦਾ ਨੁਕਸਾਨ ਹੋ ਗਿਆ ਤੇ ਬਾਈ ਜੀ?
ਬੱਕਰੀਆਂ 8 ਹੋ ਗਈਆਂ ਜੀ।
ਬਹੁਤ ਵੱਡਾ ਨੁਕਸਾਨ ਹੋ ਗਿਆ ਬਾਈ ਜੀ ਨਾ, 8 ਬੱਕਰੀਆਂ ਬਹੁਤ ਵੱਡੀ ਗੱਲ ਹੈਗੀ।
ਹਾਂਜੀ, ਉਹ ਇਹਨਾਂ ਦੀਆਂ ਮਾਵਾਂ ਦੀਆਂ ਜਿਹੜੀ ਤੁਹਾਨੂੰ ਦਿਖਾਈ ਆ ਪੱਠਾ, ਇੱਧਰ ਗਈ ਪੂਰੀ ਡੱਬੀ ਜੀ।
ਠੀਕ ਆ ਜੀ, ਉਹ ਵੱਡੀਆਂ ਬੱਕਰੀਆਂ ਦੇ ਮਾਮਾ।
ਹਾਂ, ਉਹ ਉੱਡ ਫਿਰਦੀ, ਬਾਹਲੀ ਚੰਗੀ ਤੀ ਜੀ ਉਹ ਤਾਂ, ਬਹੁਤ ਜ਼ਿਆਦਾ।
ਠੀਕ ਆ ਜੀ, ਠੀਕ ਆ। ਬਿੱਕਰ ਬਾਈ, ਉਹ ਬੱਕਰੀਆਂ ਦਿਖਾ ਸਾਰੀਆਂ ਮਾੜੇ ਇੱਧਰ ਗੇੜਾ ਦਵਾ ਕੇ। ਬਾਈ ਜੀ ਕਹਿੰਦਾ ਉਰੇ ਇਹ ਮੇਲੇ ਤੇ ਆਏ ਨੇ ਕਿ ਬਹੁਤ ਸੋਹਣੇ ਸ਼ੌਂਕ ਦੇ ਨਾਲ ਤਿਆਰ ਕਰਕੇ ਬੱਕਰੀਆਂ ਨੂੰ। ਸ਼ੌਕੀਨ ਸਾਰੇ ਬਾਈ ਅੱਜ ਕੱਲ੍ਹ ਕਿਹੜੇ ਨਵੇਂ ਕੰਮ ਕਰਦੇ ਹੈਗੇ, ਇਹ ਸਾਰੇ ਬਾਈ ਜੀ ਤਿਆਰ ਕਰਾ ਕੇ ਬੱਕਰੀਆਂ ਨੂੰ ਐਨ ਗਾਨਿਆਂ ਗੋਨਿਆਂ ਨਾਲ ਸਜਾ ਕੇ, ਝੋਲੇ ਬਣਵਾ ਕੇ, ਝੋਲੇ ਲਾ ਕੇ, ਤਾਂ ਕਰਕੇ ਬਾਈ ਤਿਆਰ ਕਰਕੇ ਬੱਕਰੀਆਂ ਲਿਆਏ ਨੇ।
ਆ ਬੱਕਰੇ ਦੀ ਬਣਾ ਲਈ ਨਾ ਕਰੇ ਡੱਬੇ ਦੀ।
ਤੁਸੀਂ ਦੇਖ ਸਕਦੇ ਹੋ ਬਹੁਤ ਸ਼ੌਂਕ ਨਾਲ ਬਾਬਾ ਜੀ ਦਾ ਮੇਲਾ ਭਰਦਾ ਇੱਧਰ।
ਫੜ ਜਾ ਮਾੜੇ ਜਿਹੇ ਚੱਕਾਂ ਇਹਨੂੰ ਨੈੜ ਤਾ ਇਹਨੇ,
ਬਹੁਤ ਹੀ ਚੰਗੇ ਢੰਗ ਦੇ ਨਾਲ ਬਾਈ ਜੀ ਉਰੇ ਚੌਂਕੀ ਭਰਾ ਕੇ ਲਿਆਂਦੇ ਨੇ ਵੀ ਆਪਣੇ ਜੋ ਮਾਲ ਪਸ਼ੂ ਦੇ ਵਿੱਚ ਤੰਦਰੁਸਤੀ ਰਹੇ। ਠੀਕ ਆ ਬਾਈ ਜੀ, ਬਹੁਤ ਠੀਕ ਆ ਜੀ।
ਮੁੰਡੇ ਨੂੰ ਸ਼ੌਂਕ ਆ ਜੀ 11 12 ਸਾਲ ਦਾ।
ਹਾਂ ਹਾਂਜੀ, ਇੱਧਰ
ਉਹ ਤੇ ਖੜੋ ਹੋਇਆ ਤਾਏ ਕੋਲ, ਤੇਰੇ ਬਾਬੇ ਕੋਲ, ਦਾਦੇ ਕੋਲ।
ਹਾਂ, ਬਹੁਤ ਦੂਰੋਂ ਦੂਰੋਂ ਬਾਈ ਨੇੜੇ ਨੇੜੇ ਪਿੰਡਾਂ ਦੇ ਵਿੱਚ ਇੱਕ ਨਾ ਉਰੇ ਬੱਕਰੀਆਂ ਲੈ ਕੇ ਬਾਬਾ ਜੀ ਦੇ ਚੌਂਕੀ ਭਰਾਉਣ ਆਏ ਨੇ।
ਇਹਨੇ ਉਹੀ ਨੈੜ ਤਾ ਇਹਨੂੰ ਮੈਂ ਕਹਤੀ ਉਰੇ ਲਿਆ, ਮੇਰੇ ਕੋਲ ਕਰ ਦਿੰਦਾ।
ਬਹੁਤ ਦੇਖੋ।
ਉਹਨੂੰ ਭੇੜਦਾ ਮਹਾਂ ਦਾ
ਜਦ ਕਹੀ ਗਿਆ ਉਹਨੂੰ ਕੈਮਰੇ ਵਾਲੇ ਨੂੰ ਸੱਦ ਲਾ, ਹੁਣ ਆਇਆ ਹੋਇਆ, ਹੁਣ ਇੱਥੇ ਬਹਿ ਕੇ ਹਾਕਾਂ ਮਾਰੀਆਂ ਤੇ ਮੇਰੇ।
ਠੀਕ ਹੈ ਜੀ,
ਬੱਚ ਤੂੰ ਹੋ ਜਾ ਮੂਹਰੇ, ਮੇਰੇ ਤੋਂ ਕੀ ਕਰਾਉਣਾ।
ਹੋ ਜਾ ਉੱਥੇ ਕੋਲ ਤਾਂ ਆ ਜਾਂ ਨਾਲ ਆ ਇਕੱਠੇ ਆ ਜਾ, ਆ ਜਾ, ਲਿਆ ਇਹਨੂੰ ਵੀ ਲਿਆ।
ਆਹ ਦੇਖ ਸਕਦੇ ਹੋ ਇੱਧਰ ਬਹੁਤ ਜ਼ਿਆਦਾ ਦੂਰੋਂ ਤੱਕ ਮਾਲ, ਬਹੁਤ ਹੀ ਚੰਗੀਆਂ ਬੱਕਰੀਆਂ ਕਹਿ ਦਈਏ ਬੀਟਲ ਦੇ ਵਿੱਚ, ਅੰਬਰਸਰੀ ਬੱਕਰੀਆਂ, ਪਿਓਰ ਬੀਟਲ ਦੇ ਵਿੱਚ ਬੱਕਰੀਆਂ ਆਈਆਂ ਨੇ ਬਾਈ ਜੀ। ਬਹੁਤ ਹੀ ਚੰਗੀਆਂ, ਚੰਗੀ ਕੁਆਲਿਟੀ ਦੇ ਵਿੱਚ ਪੁਰਾਣੇ ਅਸਲਿਆਂ ਦੇ ਵਿੱਚੋਂ ਬੱਕਰੀਆਂ ਸਾਂਭੀਆਂ ਹੋਈਆਂ ਨੇ ਬਾਈਆਂ ਨੇ।
ਤੇਰੀ ਮਾਂ ਨੂੰ ਤੇਰੀ ਨੂੰ
ਬਹੁਤ ਸੋਹਣੀਆਂ ਬੱਕਰੀਆਂ, ਸਜਾਵਟ ਕਰੀ ਹੋਈ ਆ ਬੱਕਰੀਆਂ ਦੀ। ਠੀਕ ਆ ਜੀ, ਕੱਟਿਓ ਨਾ ਬਾਈ ਜੀ ਵੀਡੀਓ, ਆਪਾਂ ਤੁਹਾਨੂੰ ਸਾਰੀ ਵੀਡੀਓ ਹੋਰ ਦੂਜੀ ਵੀਡੀਓ ਵੀ ਦਿਖਾਵਾਂਗੇ ਬਾਈ ਜੀ ਗਾਹਾਂ।
ਬੱਕਰਿਆ। ਮੈਂ ਜਟੇ ਇਹਦੇ ਨੂੰ ਕਿਹਾ ਸੀ ਵੀ ਉਰੇ ਲਿਆ,
ਵੀਡੀਓ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਆ ਕਰੋ।
ਵੀ ਉਹ ਬੱਕਰੀ ਗੱਦਾਂ ਵਾਲੀ ਲੈ ਕੇ ਆਉਂਦਾ।
ਧੰਨਵਾਦ।